ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ, ਨਿੰਦਕ ਗੁਰ ਕਿਰਪਾ ਤੇ ਹਟਿਓ। ਨਿੰਦਕ ਕੌਣ ਹੁੰਦਾ ਹੈ? ਜਿਹੜਾ ਕਿਸੇ ਦੀ ਨਿੰਦਾ ਕਰਦਾ ਹੈ, ਜਿਹੜਾ ਕਿਸੇ ਤੋਂ ਸਾੜਾ ਕਰਦਾ ਹੈ, ਜੈਲਸੀ ਕਰਦਾ ਹੈ, ਕਿਸੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਬੈਰ ਵਿਰੋਧ ਰੱਖਦਾ ਹੈ, ਸਤਿਗੁਰੂ ਜੀ ਉਸ ਨੂੰ ਨਿੰਦਕ ਕਹਿੰਦੇ ਹਨ। ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਨਿੰਦਕ ਹੈ ਉਸ ਦੀ ਜਿਹੜੀ ਬੋਲ ਬਾਣੀ ਹੈ ਉਹ ਵੀ ਬਹੁਤ ਮਾੜੀ ਹੋ ਜਾਂਦੀ ਹੈ। ਉਹਦਾ ਜਿਹੜਾ ਸੁਭਾਅ ਹੈ ਉਹ ਬਹੁਤ ਮਾੜਾ ਹੋ ਜਾਂਦਾ ਹੈ। ਫਿਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਫਿਰ ਹੀ ਉਹ ਜਿਹੜਾ ਨਿੰਦਕ ਹੈ ਉਹ ਗੁਰਮੁਖ ਬਣਦਾ ਹੈ। ਸੋ ਆਓ ਕੁਝ ਸਮਾਂ ਇਤਿਹਾਸ ਦੇ ਨਾਲ ਜੁੜਨਾ ਕਰੀਏ। ਸੋ ਧੰਨ ਧੰਨ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਦੇ ਦੋ ਪੁੱਤਰ ਸਨ, ਭਾਈ ਦਾਤੂ ਜੀ ਅਤੇ ਭਾਈ ਦਾਸੂ ਜੀ। ਪਰੰਤੂ ਜਦੋਂ ਉਹ ਸੋਚਦੇ ਸਨ, ਉਹਨਾਂ ਦੇ ਮਨ ਦੇ ਵਿੱਚ ਇਹ ਸੀ ਕਿ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜਿਹੜੀ ਗੱਦੀ ਦੇ ਉੱਪਰ ਬੈਠੇ ਹਨ, ਉਹਨਾਂ ਤੋਂ ਬਾਅਦ ਅਸੀਂ ਇਸ ਗੱਦੀ ਦੇ ਵਾਰਸ ਹੋਵਾਂਗੇ। ਉਹਨਾਂ ਦੇ ਮਨ ਦੇ ਵਿੱਚ ਲਾਲਚ ਸੀ ਗੱਦੀ ਪ੍ਰਤੀ ਕਿ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰਤਾ ਗੱਦੀ ਦੇਣਗੇ ਤਾਂ ਉਹ ਸਾਡੇ ਉੱਪਰ ਕਿਰਪਾ ਕਰਨਗੇ, ਜਿਹੜੀ ਗੁਰੂ ਘਰ ਦੀ ਗੱਦੀ ਹੈ ਉਹ ਸਾਨੂੰ ਮਿਲ ਜਾਵੇਗੀ। ਪਰੰਤੂ ਜੋ ਇਸ ਦੇ ਲਾਇਕ ਹੁੰਦਾ ਹੈ, ਗੁਰੂ ਸਾਹਿਬਾਨ ਉਸੇ ਤੇ ਹੀ ਕਿਰਪਾ ਕਰਦੇ ਹਨ।
ਸੋ ਧੰਨ ਧੰਨ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਨੇ ਗੁਰੂ ਘਰ ਦੀ ਬਹੁਤ ਸੇਵਾ ਕੀਤੀ। ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਦੀ ਬਹੁਤ ਸੇਵਾ ਕੀਤੀ। ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੇ ਉੱਪਰ ਕਿਰਪਾ ਕੀਤੀ, ਉਹਨਾਂ ਨੂੰ ਗੱਦੀ ਦੇ ਵਾਰਸ ਬਣਾਇਆ, ਤਾਂ ਜਿਹੜੇ ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਦੇ ਪੁੱਤਰ ਸਨ ਭਾਈ ਦਾਤੂ ਜੀ ਅਤੇ ਭਾਈ ਦਾਸੂ ਜੀ, ਤਾਂ ਉਹ ਬਹੁਤ ਗੁੱਸੇ ਹੋ ਗਏ ਕਿ ਅਸੀਂ ਗੁਰੂ ਦੇ ਪੁੱਤਰ ਸਾਂ, ਸਾਨੂੰ ਗੱਦੀ ਨਹੀਂ ਮਿਲੀ, ਅਸੀਂ ਇਸ ਗੱਦੀ ਦੇ ਵਾਰਸ ਸਾਂ। ਤਾਂ ਉਹ ਦੋਨੋਂ ਪੁੱਤਰ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੀ ਨਿੰਦਾ ਕਰਨ ਲੱਗ ਪਏ। ਉਹਨਾਂ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਬੈਰ ਵਿਰੋਧ ਚੱਲਣ ਲੱਗ ਪਿਆ ਅਤੇ ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਗਏ। ਉੱਥੇ ਵੀ ਸੰਗਤਾਂ ਨੂੰ ਗੁਰੂ ਉਪਦੇਸ਼ ਦਿੰਦੇ, ਸੰਗਤਾਂ ਗੋਇੰਦਵਾਲ ਸਾਹਿਬ ਵਿਖੇ ਜੁੜਨੀਆਂ ਸ਼ੁਰੂ ਹੋ ਗਈਆਂ। ਪਰੰਤੂ ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਦੇ ਜਿਹੜੇ ਦੋਨੋਂ ਪੁੱਤਰ ਸਨ, ਉਹਨਾਂ ਦੇ ਅੰਦਰ ਜਿਹੜੀ ਬਦਲੇ ਦੀ ਭਾਵਨਾ ਸੀ ਉਹਦੀ ਅੱਗ ਜਲ ਰਹੀ ਸੀ। ਉਹ ਚਾਹੁੰਦੇ ਸੀ ਕਿ ਅਸੀਂ ਤੀਸਰੇ ਗੁਰੂ ਤੋਂ ਬਦਲਾ ਲਵਾਂਗੇ ਕਿ ਉਹਨਾਂ ਨੇ ਸਾਡੀ ਗੱਦੀ ਖੋਹ ਲਈ ਹੈ। ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਸਾਹਿਬ ਦੇ ਵਿੱਚ ਬੈਠੇ ਸੰਗਤਾਂ ਨੂੰ ਉਪਦੇਸ਼ ਕਰ ਰਹੇ ਸਨ ਕਿ ਭਾਈ ਦਾਤੂ ਜੀ ਆਏ, ਬਹੁਤ ਗੁੱਸੇ ਦੇ ਵਿੱਚ ਸਨ ਅਤੇ ਉਹਨਾਂ ਨੇ ਆਪਣਾ ਬਦਲਾ ਲੈਣ ਦੇ ਲਈ ਭਰੀ ਸੰਗਤ ਦੇ ਵਿੱਚ ਆ ਕੇ ਗੁਰੂ ਅਮਰਦਾਸ ਜੀ ਮਹਾਰਾਜ ਸਾਹਿਬ ਦੇ ਲੱਤ ਮਾਰੀ ਅਤੇ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਸਿੰਘਾਸਨ ਤੋਂ ਡਿੱਗ ਪਏ, ਕਿਉਂਕਿ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੀ ਜਿਹੜੀ ਉਮਰ ਸੀ ਉਹ ਬਹੁਤ ਲੰਬੀ ਉਮਰ ਸੀ, ਉਹ ਬਿਰਧ ਅਵਸਥਾ ਦੇ ਵਿੱਚ ਸਨ। ਜਦੋਂ ਆਪਣੇ ਸਿੰਘਾਸਨ ਤੋਂ ਡਿੱਗੇ ਤਾਂ ਉਹ ਆਪਣੀ ਨਿਮਰਤਾ ਦੇ ਕਾਰਨ ਉਹਨਾਂ ਨੇ ਭਾਈ ਦਾਤੂ ਜੀ ਦੇ ਚਰਨ ਫੜ ਲਏ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਵਿੱਚ ਬਹੁਤ ਨਿਮਰਤਾ ਸੀ।
ਅਤੇ ਉਹਨਾਂ ਨੇ ਭਾਈ ਦਾਤੂ ਜੀ ਦੇ ਚਰਨ ਫੜ ਲਏ ਅਤੇ ਕਹਿਣ ਲੱਗੇ ਕਿ ਤੁਸੀਂ ਦੂਸਰੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਦੇ ਪੁੱਤਰ ਹੋ। ਤੁਹਾਡੇ ਚਰਨ ਬਹੁਤ ਕੋਮਲ ਹਨ, ਤੁਹਾਡੇ ਚਰਨ ਬਹੁਤ ਕੋਮਲ ਹਨ, ਇਸ ਕਰਕੇ ਤੁਹਾਡੇ ਚਰਨਾਂ ਦੇ ਉੱਪਰ ਸੱਟ ਲੱਗ ਗਈ ਹੋਵੇਗੀ। ਮੇਰੇ ਜਿਹੜੇ ਹੱਡ ਹਨ ਉਹ ਪੱਕ ਚੁੱਕੇ ਹਨ, ਮੇਰੀ ਜਿਹੜੀ ਅਵਸਥਾ ਹੈ ਬਿਰਧ ਅਵਸਥਾ ਹੋ ਗਈ ਹੈ। ਤਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਉਹਨਾਂ ਦੇ ਚਰਨ ਘੁੱਟਣੇ ਸ਼ੁਰੂ ਕਰ ਦਿੱਤੇ। ਜਦੋਂ ਭਾਈ ਦਾਤੂ ਜੀ ਨੇ ਇਹ ਦੇਖਿਆ ਕਿ ਮੈਂ ਤਾਂ ਗੁਰੂ ਜੀ ਦੇ ਲੱਤ ਮਾਰੀ ਹੈ, ਪਰੰਤੂ ਇਹ ਫਿਰ ਵੀ ਮੇਰੇ ਚਰਨ ਘੁੱਟ ਰਹੇ ਹਨ। ਕਿੰਨਾ ਨਿਮਰਤਾ ਵਾਲਾ ਸੁਭਾਅ ਹੈ ਗੁਰੂ ਜੀ ਦਾ। ਤਾਂ ਉੱਥੇ ਭਾਈ ਦਾਤੂ ਜੀ ਦੇ ਮਨ ਦੇ ਵਿੱਚ ਵੀ ਵਿਰਾਗ ਆ ਗਿਆ। ਉਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਤੋਂ ਬਾਸਰਕੇ ਚਲੇ ਗਏ ਅਤੇ ਉੱਥੇ ਇੱਕ ਕੱਚੇ ਕੋਠੇ ਦੇ ਵਿੱਚ ਬਹਿ ਕੇ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜ ਗਏ। ਬਾਹਰ ਕਮਰੇ ਦੇ ਬਾਹਰ ਲਿਖ ਕੇ ਲਾ ਦਿੱਤਾ ਕਿ ਸੰਗਤਾਂ ਇਸ ਕਮਰੇ ਦਾ ਗੇਟ ਨਾ ਖੋਲ੍ਹਣ, ਜੋ ਵੀ ਇਸ ਕਮਰੇ ਦਾ ਗੇਟ ਖੋਲ੍ਹੇਗਾ ਉਹ ਮੇਰਾ ਸਿੱਖ ਨਹੀਂ ਹੋਵੇਗਾ। ਸਤਿਗੁਰਾਂ ਨੇ ਇਹ ਬਾਹਰ ਲਿਖ ਕੇ ਲਾ ਦਿੱਤਾ ਅਤੇ ਅੰਦਰੋਂ ਕਮਰੇ ਦੀ ਕੁੰਡੀ ਮਾਰ ਲਈ। ਜਦੋਂ ਸੰਗਤਾਂ ਨੇ ਦੇਖਿਆ ਤਾਂ ਸੰਗਤਾਂ ਹਰ ਰੋਜ਼ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੇ ਪ੍ਰਵਚਨ ਸੁਣਦੀਆਂ ਸਨ, ਸੰਗਤ ਕਰਦੀਆਂ ਸਨ। ਤਾਂ ਜਦੋਂ ਸੰਗਤਾਂ ਨੇ ਇਹ ਦੇਖਿਆ ਤਾਂ ਸੰਗਤਾਂ ਇਕੱਠੀਆਂ ਹੋ ਕੇ ਧੰਨ ਧੰਨ ਬਾਬਾ ਬੁੱਢਾ ਜੀ ਕੋਲ ਗਏ। ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਇੱਕ ਕੱਚੇ ਕੋਠੇ ਦੇ ਵਿੱਚ ਬੈਠ ਕੇ ਅੰਦਰੋਂ ਕੁੰਡੀ ਲਾ ਲਈ ਹੈ ਅਤੇ ਬਾਹਰ ਲਿਖ ਦਿੱਤਾ ਹੈ ਕਿ ਜਿਹੜਾ ਇਸ ਦਰਵਾਜ਼ੇ ਨੂੰ ਖੋਲ੍ਹੇਗਾ ਉਹ ਮੇਰਾ ਸਿੱਖ ਨਹੀਂ ਹੋਵੇਗਾ। ਅਤੇ ਗੁਰੂ ਅਮਰਦਾਸ ਜੀ ਮਹਾਰਾਜ ਉਸ ਕੋਠੇ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਭਜਨ ਕਰਦੇ ਰਹੇ, ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਅਤੇ ਭਾਈ ਬੁੱਢਾ ਜੀ ਬਾਸਰਕੇ ਵਿਖੇ ਆ ਗਏ, ਪਰੰਤੂ ਉਹਨਾਂ ਨੇ ਸੰਗਤਾਂ ਨੂੰ ਕਿਹਾ ਕਿ ਮੈਂ ਗੁਰੂ ਜੀ ਦਾ ਹੁਕਮ ਨਹੀਂ ਟਾਲ ਸਕਦਾ, ਕਿਉਂਕਿ ਉਹਨਾਂ ਨੇ ਲਿਖ ਕੇ ਲਾਇਆ ਹੈ ਕਿ ਜਿਹੜਾ ਵੀ ਦਰਵਾਜ਼ਾ ਖੋਲ੍ਹੇਗਾ ਉਹ ਮੇਰਾ ਸਿੱਖ ਨਹੀਂ ਹੋਵੇਗਾ। ਮੈਂ ਸਤਿਗੁਰਾਂ ਦੇ ਬਚਨ ਨਹੀਂ ਟਾਲ ਸਕਦਾ।
ਫਿਰ ਬਾਬਾ ਬੁੱਢਾ ਜੀ ਨੇ ਉਸ ਕਮਰੇ ਨੂੰ ਪਿੱਛੋਂ ਜਾ ਕੇ ਸੰਨ ਲਾਈ, ਉਸ ਕੰਧ ਨੂੰ ਪਾੜ ਦਿੱਤਾ ਅਤੇ ਅੰਦਰ ਚਲੇ ਗਏ। ਜਾ ਕੇ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ। ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਮੈਂ ਕਿਹਾ ਸੀ ਵੀ ਕਿਸੇ ਸੰਗਤ ਨੇ ਗੇਟ ਨਹੀਂ ਖੋਲ੍ਹਣਾ। ਤਾਂ ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਮਹਾਰਾਜ, ਮੈਂ ਤੁਹਾਡੇ ਬਚਨਾਂ ਤੇ ਖਰਾ ਉਤਰਿਆ ਹਾਂ, ਮੈਂ ਗੇਟ ਖੋਲ੍ਹ ਕੇ ਨਹੀਂ ਆਇਆ, ਪਰੰਤੂ ਮੈਂ ਕੰਧ ਨੂੰ ਸੰਨ ਲਾ ਕੇ ਆਇਆ ਹਾਂ। ਤਾਂ ਫਿਰ ਬਾਬਾ ਬੁੱਢਾ ਜੀ ਨੇ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਨੂੰ ਉਸ ਕੱਚੇ ਕਮਰੇ ਦੇ ਵਿੱਚੋਂ ਬਾਹਰ ਕੱਢਿਆ ਅਤੇ ਫਿਰ ਉਸੇ ਤਰ੍ਹਾਂ ਹਰ ਰੋਜ਼ ਸੰਗਤਾਂ ਨੂੰ ਆਪਣੇ ਪ੍ਰਵਚਨ ਸੁਣਾਉਣ ਲੱਗੇ। ਫਿਰ ਜਿਹੜੇ ਕਮਰੇ ਨੂੰ ਬਾਬਾ ਬੁੱਢਾ ਜੀ ਨੇ ਸੰਨ ਲਾਈ ਸੀ, ਉੱਥੇ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਨੇ ਬਚਨ ਕੀਤੇ ਸਨ ਕਿ ਜਿਹੜੀਆਂ ਸੰਗਤਾਂ ਇਸ ਅਸਥਾਨ ਤੇ ਸੱਚੇ ਮਨ ਦੇ ਨਾਲ ਆਉਣਗੀਆਂ ਅਤੇ ਇਸ ਸੰਨ ਦੇ ਵਿੱਚ ਦੀ ਲੰਘਣਗੀਆਂ, ਤਾਂ ਉਹਨਾਂ ਦਾ ਜਿਹੜਾ 84 ਦਾ ਗੇੜ ਹੈ ਉਹ ਕੱਟਿਆ ਜਾਵੇਗਾ, ਉਹਨਾਂ ਨੂੰ ਮੁਕਤੀ ਪ੍ਰਾਪਤ ਹੋਵੇਗੀ। ਸੋ ਅੱਜ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਸੰਨ ਸਾਹਿਬ ਬਣਿਆ ਹੋਇਆ ਹੈ। ਜਦੋਂ ਤਰਨਤਾਰਨ ਸਾਹਿਬ ਤੋਂ ਹਰਿਮੰਦਰ ਸਾਹਿਬ ਵੱਲ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਆਉਂਦਾ ਹੈ। ਉੱਥੇ ਗੁਰੂ ਸਾਹਿਬਾਨ ਨੇ ਬਚਨ ਕੀਤੇ ਸਨ ਕਿ ਜਿਹੜਾ ਵੀ ਇਸ ਸੰਨ ਦੇ ਵਿੱਚੋਂ ਲੰਘੇਗਾ ਤਾਂ ਉਸ ਨੂੰ ਮੁਕਤੀ ਦੀ ਦਾਤ ਪ੍ਰਾਪਤ ਹੋਵੇਗੀ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਦੇ ਜਿਹੜੇ ਦੋਨੋਂ ਪੁੱਤਰ ਸਨ, ਉਹਨਾਂ ਦੇ ਵਿੱਚ ਵੀ ਨਿੰਦਾ ਦਾ, ਉਹ ਵੀ ਗੁਰੂ ਸਾਹਿਬਾਨ ਦੇ ਨਾਲ ਨਿੰਦਾ ਕਰਨ ਲੱਗ ਪਏ ਸਨ, ਗੁਰੂ ਸਾਹਿਬਾਨ ਤੋਂ ਜੈਲਸੀ ਕਰਨ ਲੱਗ ਪਏ ਸਨ। ਇਸੇ ਕਰਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਨਿੰਦਕ ਗੁਰ ਕਿਰਪਾ ਤੇ ਹਟਿਓ। ਨਿੰਦਕ ਤੇ ਕਿਵੇਂ ਕਿਰਪਾ ਹੁੰਦੀ ਹੈ? ਜਦੋਂ ਪਰਮਾਤਮਾ ਦਾ ਨਾਮ ਸਿਮਰਦਾ ਹੈ। ਤਾਂ ਜਿਸ ਮਨੁੱਖ ਦਾ ਸੁਭਾਅ ਨਿੰਦਾ ਵਾਲਾ ਹੁੰਦਾ ਹੈ, ਤਾਂ ਉਹ ਮਨੁੱਖ ਗੁਰੂ ਦਾ ਸਿਮਰਨ ਕਰਕੇ ਗੁਰਮੁਖ ਬਣ ਜਾਂਦਾ ਹੈ। ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਸਿਵ ਕੈ ਬਾਣ ਸਿਰ ਕਾਟਿਓ। ਜਿਸ ਨਿੰਦਕ ਉੱਤੇ ਪ੍ਰਭੂ ਪਰਮਾਤਮਾ ਦਇਆਵਾਨ ਹੋ ਜਾਂਦਾ ਹੈ ਤਾਂ ਉਸ ਦੇ ਉੱਪਰ ਕਿਰਪਾ ਕਰਦਾ ਹੈ, ਉਸ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਇਸੇ ਕਰਕੇ ਜੋ ਇਸ ਦੁਨੀਆ ਦੇ ਮਨੁੱਖ ਹਨ, ਉਹਨਾਂ ਦੇ ਵਿੱਚ ਵੀ ਬਹੁਤ ਨਿੰਦਾ ਹੈ, ਉਹ ਵੀ ਲੋਕਾਂ ਪ੍ਰਤੀ ਬਹੁਤ ਨਿੰਦਾ ਰੱਖਦੇ ਹਨ।
ਆਪਣੇ ਗੁਆਂਢੀਆਂ ਦੇ ਉੱਪਰ ਹੀ ਨਿੰਦਾ ਕਰੀ ਜਾਂਦੇ ਹਨ। ਜੇ ਕੋਈ ਵੱਡਾ ਘਰ ਬਣਾ ਲੈਂਦਾ ਹੈ ਤਾਂ ਵੀ ਉਹਨਾਂ ਦੇ ਉੱਪਰ ਜੈਲਸੀ ਕਰਨ ਲੱਗ ਜਾਂਦੇ ਹਨ ਕਿ ਇਹਨਾਂ ਦੇ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ। ਜੇ ਤਾਂ ਕੋਈ ਮਿਹਨਤ ਕਰਦਾ ਹੈ, ਪੈਸਾ ਜੋੜਦਾ ਹੈ, ਤਾਂ ਇਹ ਕਹਿਣ ਲੱਗ ਜਾਂਦੇ ਹਨ ਕਿ ਨਹੀਂ ਪਤਾ ਕਿ ਇਹ 2 ਨੰਬਰ ਦਾ ਧੰਦਾ ਕਰਦਾ ਹੋਵੇ। ਪਰ ਜੇ ਕੋਈ ਕੰਮ ਨਾ ਕਰੇ, ਕਿਸੇ ਨੂੰ ਕੰਮ ਨਾ ਮਿਲੇ, ਤਾਂ ਫਿਰ ਦੂਸਰੇ ਪਾਸੇ ਹੋ ਜਾਂਦੇ ਹਨ ਕਿ ਇਹ ਘਰ ਬਹਿ ਕੇ, ਵਿਹਲਾ ਬਹਿ ਕੇ ਰੋਟੀਆਂ ਖਾ ਰਿਹਾ ਹੈ, ਇਹਨੂੰ ਕੋਈ ਕੰਮ ਨਹੀਂ ਹੈ, ਕੰਮ ਨਹੀਂ ਕਰਦਾ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਦੇ ਹਾਂ ਤਾਂ ਸਾਡੇ ਅੰਦਰੋਂ ਇਹ ਜਿਹੜਾ ਨਿੰਦਾ ਦਾ ਭਾਵ ਹੈ, ਅਸੀਂ ਨਿੰਦਾ ਲੋਕਾਂ ਪ੍ਰਤੀ ਕਰਦੇ ਹਾਂ, ਤਾਂ ਉਹ ਅਸੀਂ ਉਸ ਦੇ ਵੱਲੋਂ ਹਟ ਜਾਂਦੇ ਹਾਂ। ਪ੍ਰਮਾਤਮਾ ਸਾਡੇ ਉੱਪਰ ਕਿਰਪਾ ਕਰ ਦਿੰਦੇ ਹਨ। ਇਸੇ ਕਰਕੇ ਸਾਨੂੰ ਹਰ ਰੋਜ਼ ਸਤਿਗੁਰਾਂ ਦੇ ਚਰਨਾਂ ਦੇ ਨਾਲ, ਸਤਿਗੁਰਾਂ ਦੇ ਬਚਨਾਂ ਦੇ ਨਾਲ ਜੁੜਨਾ ਚਾਹੀਦਾ ਹੈ। ਜੋ ਵੀ ਸਤਿਗੁਰੂ ਜੀ ਹੁਕਮ ਦੇ ਵਿੱਚ ਸਾਨੂੰ ਸਮਝਾਉਂਦੇ ਹਨ, ਉਹ ਸਾਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਚਾਹੀਦਾ ਹੈ। ਫੇਰ ਹੀ ਸਤਿਗੁਰੂ ਜੀ ਸਾਡੇ ਉੱਪਰ ਕਿਰਪਾ ਕਰਦੇ ਹਨ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।